ਕਿਸਾਨ ਵੀਰੋ, ਤਰੀਕ ਅੱਜ ਹੋ ਗਈ 16 ਸਤੰਬਰ 2025 ਤੇ ਆਪਾਂ ਨਾਭਾ ਮੰਡੀ ਦੇ ਵਿੱਚ ਅੱਜ ਖੜੇ ਆਂ ਤੇ ਦੇਖਾਂਗੇ ਵੀ ਬਾਸਮਤੀ ਦਾ ਜਿਹੜਾ ਅੱਜ ਕੀ ਰੇਟ ਆ। 1509 ਜਿਹੜੀ ਵੈਰਾਈਟੀ ਅੱਜ ਆਈ ਆ ਤੇ ਰੇਟ ਦੇਖਦੇ ਆਂ ਬਾਕੀ ਅੱਜ ਕੀ ਲੱਗਦਾ।
ਚੱਲ 3050 ਲਿਖੋ। ਦੇਖੋ, ਬੰਦਾ ਕੋ 3050 ਲਿਖੋ। ਹੈਂ? 2950 ਲਿਖੋ। 50, 50, 55, 55, 60, 65, 70, 75, 80, 85, 90, ਤਿੰਨ। ਲਿਖੋ 3000 ਰੁਪਏ। 5, 10, 15, 20, 20 ਰੁਪਏ, 25, 30, 35, ਚੱਲ 50, 50, 55, 60, 65, 70, 75, 80, 80 ਹੈ, 80 ਲਓ।
ਕੀ ਹੋ ਗਿਆ?
3080, 80, 85, 90, 90, ਬੋਲਾ ਕਰ ਯਾਰ, 90, 90 ਦੋ। 95।
जैसे बोली मत, कोई फायदा नहीं है। देखो 90 में, 90 में, 90 में लिखो।
ਬੋਲੀ ਫੜੋ, ਧਿਆਨ ਰੱਖੀਂ ਮੈਨੂੰ। 95 ਖੋ।
ਕਿਉਂ, ਕੀ ਹੋ ਗਿਆ?
ਮੈਂ ਕੀ ਕਹੀ ਯਾਰ ਤੂੰ?
ਮੈਂਨੇ ਕੀ ਕਿਹਾ? ਮੈਂ ਕਿਹਾ 95 ਕਹਿ ਦੇ ਯਾਰ।
ਰੋਕ ਰੋਕ ਕੇ ਬੋਲੀ ਜਾਣਾ ਯਾਰ। ਯਾਰ, ਕੋਈ ਨਾ, ਚੱਲ 95।
पूरे करो।
ਹਾਂ, 3100।
ਦੇ ਦੇ ਹੁਣ।
31 ਹੈ, 3100, ਫੇਰ ਦੇਖ ਹੁਣ।
ਦੇ ਦੇ ਹੁਣ, ਲੈ।
ਆ ਲਓ। ਚੱਲ ਦੇਖੋ 2900।
ਕਹਿ ਦੇ 2900।
15, 20, 25, 30, 35, 40, 50, 60, 85, 90, ਚੱਲ 3000। 3, 5, 10, 15, 20, 25, 30, 35, 35 ਦੇ 40, 45, 50, 55, 60, 65, 65, 70, 75, 80, 85, 90, 95, 31, 31 ਹੈ, 31 ਲਓ। 5, 10, 15, 20, 15 ਹੈ, 15 ਲਓ। 3115 ਜੀ, ਕੀ ਗਿਆ।
ਆ ਲਵੇ ਵਾਲੀ ਕਰ।
ਚੱਲ ਦੇਖੋ 3000 ਰੁਪਏ। ਕੋਈ ਨਹੀਂ, ਕੋ ਤਿੰਨ ਕਹਿ ਦਈਏ। ਦੇਖੋ ਇੰਨੀ ਕਹਿ ਕੇ ਤਿੰਨ ਕਹਿ ਦਈਏ। ਤਿੰਨ। ਕਈ ਬੋਲੀਆਂ ਦੇਖੋ, 5, 10, 15, 20, 25, 30, 35, 40, 45, 50, 55, 55। ਦੇਖੋ ਤਿੰਨ, 60, 65, 70, 75, 80, 85, 90, 95, 31 ਰੁਪਏ, 5, 10, 15, 15, 15 ਲਓ। 20, ਕਈ ਬੋਲੀਆਂ 20 ਦੀਆਂ।
25।
20, 25, ਲੈਣੀ ਹੈ? 30, 30 ਕਿਲੋ, 3130 ਜੀ, ਤੁਲਸੀ।